ਕੀ ਨਾਂ ਆਪਣਾ?
ਸੰਦੀਪ ਕੌਰ।
ਪਿੰਡ?
ਚੱਕ ਡੋਗਰਾ।
ਕੀ ਕੀ ਵਾਪਰਿਆ ਕੀ ਤੁਹਾਡੇ ਨਾਲ?
ਸਾਡੇ ਪਿੰਡ ਦਾ ਇੱਕ ਲੜਕਾ ਜਿਹੜਾ ਕਹਿੰਦਾ ਸੀ ਕਿ ਮੈਂ ਤੇਰੇ ਨਾਲ ਵਿਆਹ ਕਰਾਉਣਾ, ਵਿਆਹ ਦਾ ਝਾਂਸਾ ਦੇ ਕੇ ਮੈਨੂੰ ਲੈ ਗਿਆ ਅਤੇ ਮੇਰੇ ਨਾਲ ਬਲਾਤਕਾਰ ਕੀਤਾ ਉਹਨੇ, ਅਤੇ ਫਿਰ ਉਹਨਾਂ 'ਤੇ ਕਾਰਵਾਈ ਪਰਚੇ ਹੋਏ ਆ ਅਤੇ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਦੀ ਪਈ। ਮੇਰੀ
ਅੱਜ ਕੀ ਮਿਲੇ ਹੋ ਡੀਐਸਪੀ ਸਾਹਿਬ ਨੂੰ, ਕੀ ਭਰੋਸਾ ਦਿੱਤਾ ਉਹਨਾਂ ਨੇ?
ਅਜੇ ਤੱਕ ਤਾਂ ਕੁਛ ਨਹੀਂ, ਅਜੇ ਮਿਲਣਾ ਵਾ ਜਾ ਕੇ ਫਿਰ ਪਤਾ ਲੱਗਦਾ ਕੀ ਕਹਿੰਦੇ ਆ।
ਕੀ ਮੰਗ ਕਰਦੇ ਹੋ ਪੁਲਿਸ ਤੋਂ?
ਪੁਲਿਸ ਕੋ ਇਹੀ ਮੰਗ ਕਰਦੇ ਕਿ ਸਾਨੂੰ ਇਨਸਾਫ ਮਿਲ ਜਾਏ।
ਤੁਹਾਡਾ?
ਹਾਂ, ਦਵਿੰਦਰ ਕੌਰ।
ਪਿੰਡ ਕਿਹੜਾ ਜੀ?
ਨਾਣਾ।
ਤੇ ਕੀ ਮਸਲਾ ਕੀ ਤੁਹਾਡਾ?
ਮਸਲਾ ਇਹ ਵੀ ਵੀ ਪਹਿਲੋਂ ਇੱਕ ਬੇਟੀ ਪਹਿਲੋਂ ਵੱਡੀ ਵਿਆਹੀ ਖਾਨ ਵਾਲੇ, ਉਹਦਾ ਬੱਚਾ ਹੋਇਆ ਸੀ। ਉਹਦਾ ਬੱਚਾ ਹੋਇਆ ਪੰਦਰਾਂ ਕੁ ਦਿਨਾਂ ਸਾਡੇ ਕੋਲ ਸੁੱਟ ਗਿਆ ਸੀ, ਦਸਤ ਹੋ ਗਈ ਸੀ, ਧੀ ਸਾਡੀ ਮੁੱਕ ਗਈ, ਸਾਡੇ ਕੋਲ ਆਣ ਕੇ ਮੁੱਕੀ ਸੀ। ਤੇ ਕਹਿੰਦੇ ਨਹੀਂ ਨਹੀਂ ਦਵਾਈ ਦਾਰੂ ਕਰਾਉਣਾ, ਤੇ ਉਹ ਸੁੱਟ ਗਿਆ। ਫਿਰ ਛੇ ਕੁ ਮਹੀਨੇ ਮਗਰੋਂ ਪੈਦਾ ਛੋਟੀ ਲੜਕੀ ਦਾ ਕਰਤਾ ਸੀ ਰਿਸ਼ਤਾ। ਉਹ ਹੁਣ ਪ੍ਰਾਹੁਣਾ ਦਾ ਦਸਤ ਹੋ ਗਈ ਪ੍ਰਾਹੁਣੇ ਦੀ, ਦੋ ਸਾਲ ਹੋ ਗਏ ਸਾਡੇ ਕੋਲ ਧੀ ਬੈਠੀ ਆ, ਇੱਕ ਵੱਡਾ ਬੱਚਾ ਬੈਠਾ ਸਾਡੇ ਕੋਲ। ਤੇ ਹੁਣ ਆਂਦੇ ਨੇ ਵੀ ਨਹੀਂ ਖੜਨਾ ਤੇ ਇਹਨੂੰ ਵੜਨ ਨਹੀਂ ਘਰੇ ਦੇਣਾ। ਬੱਚੇ ਤੇ ਇਹਨਾਂ ਨੇ ਖੋਹ ਲੈਣਾ ਉਹਦੇ ਕੋਲੋਂ ਤੇ ਘਰੇ ਨਹੀਂ ਵੜਨ ਦਿੱਤਾ ਉਹਨਾਂ ਨੇ। ਹੁਣ ਤੇ ਜਿਹੜਾ ਦਿਓਰ ਉਹ ਹੱਥੀਂ ਪੈਰੀ ਪੈਂਦਾ ਸੀ ਤੇ ਕਹਿੰਦੀ ਵੀ ਤੂੰ ਸੱਸ ਨੂੰ ਵੀ ਤੂੰ ਉਹਨੂੰ ਡੱਕ, ਤੇ ਉਹ ਡੱਕਦੀ ਨਹੀਂ ਸੀ, ਆਂਦੀ ਬੋਲਦੀ ਕਿਉਂ ਤੂੰ ਜ਼ਿਆਦਾ। ਤੇ ਹੁਣ ਜਦੋਂ ਜ਼ਿਆਦੀ ਹੋਈ ਹੈ ਤੇ ਹੁਣ ਮੁੰਡੇ ਨੇ ਮੈਂ ਕਿਹਾ ਆਖਿਆ ਮੈਂ ਵਿਆਹ ਨਹੀਂ ਕਰਾਉਂਦਾ, ਮੈਂ ਤੇਰੇ ਨਾਲ ਕਰਾ ਲਾਂਗਾ, ਜੇ ਮੇਰਾ ਭਰਾ ਉਹਦਾ ਹੋ ਜਾਏਗਾ ਉਹ ਹੋ ਜਾਂਦੇ। ਉਹ ਹੁਣ ਉਹਨੇ ਵਿਆਹ ਕਰਾ ਲਿਆ ਤੇ ਹੁਣ ਉਹਨੂੰ ਘਰੇ ਨਹੀਂ ਵੜਨ ਦੇਣਾ, ਬੱਚੇ ਹੀ ਦਿੰਦੇ ਨੇ। ਤੇ ਹੁਣ ਜਿਹੜੀ ਕਾਰਵਾਈ ਉਹ ਹੋਣੀ ਚਾਹੀਦੀ ਹੈ। ਤੇ ਹੁਣ ਥਾਂ ਥਿੱਪਾ ਨੇ ਬਣਾਇਆ ਮਰ ਕੇ, ਕਹਿੰਦੇ ਨੇ ਵੀ ਤੈਨੂੰ ਥਾਂ ਥਿੱਪਾ ਵੀ ਨਹੀਂ ਦੇਣਾ, ਨਾ ਤੈਨੂੰ ਕੋਈ ਬੱਚਾ ਦੇਣਾ, ਜਿੱਥੇ ਤੇਰਾ ਜ਼ੋਰ ਲੱਗਦਾ ਤੂੰ ਲਾ ਲਾ।
ਪੁਲਿਸ ਕੋ ਕੀਤੀ ਪਹੁੰਚ?
ਹਾਂਜੀ ਕੀਤੀ ਹੈ, ਕੋਈ ਸੁਣਾਈ ਨਹੀਂ ਸਾਡੀ ਹੋਣ ਡਈ। ਉੱਥੇ ਆਉਂਦੇ ਨੇ ਉਹ ਫਿਰ ਤੁਰ ਕੇ ਚੱਲ ਜਾਂਦੇ ਨੇ, ਫਿਰ ਹੱਥ ਖਾਈ ਜਾਂਦੇ ਨੇ। ਤੇ ਅਸੀਂ ਜਾਂਦੇ ਹਾਂ ਤੇ ਅੱਜ ਕਰਨੇ ਆ, ਕੱਲ੍ਹ ਕਰਨੇ ਆ, ਸਾਨੂੰ ਦੋ ਮਹੀਨੇ ਹੋ ਗਏ ਨੇ ਰੁਲ ਕੇ ਮਰ ਗਏ ਆ। ਤੇ ਹੁਣ ਅਸੀਂ ਕਿੱਧਰ ਜਾਈਏ? ਹੁਣ ਜੋ ਉਹਦਾ ਹ- ਹੱਕ ਵੀ ਉਹਨੂੰ ਜੁੜਨਾ ਚਾਹੀਦਾ। ਉਹ ਬੱਚੀ ਕਹਿੰਦੀ ਮੈਂ ਘਰ ਨਹੀਂ ਕਰਨਾ, ਮੈਂ ਬੱਚੇ ਨਹੀਂ ਛੱਡਣੇ, ਤੇ ਘਰੇ ਨਹੀਂ ਵੜਨ ਦਿੰਦਾ, ਦਿਓਰ ਵੀ ਨਹੀਂ ਵੜਨ ਦਿੰਦਾ, ਨਾ ਸੱਸ ਵੜਨ ਦਿੰਦੀ।
ਕੀ ਨਾਂ ਭਾਜੀ?
ਬਲਵਿੰਦਰ ਸਿੰਘ ਜੀ।
ਪਿੰਡ?
ਅਵਾਨ ਵਸੋ।
ਕੀ ਬ- ਮੁਸ਼ਕਲ ਕੀ ਹੈ ਤੁਹਾਨੂੰ ਆ ਰਹੀ?
ਮੁਸ਼ਕਲ ਭਾਜੀ ਇਹ ਆ ਵੀ ਆ ਪਿਛਲੇ ਮਹੀਨੇ ਦੋ ਫਰਵਰੀ ਨੂੰ ਸਾਡਾ ਕੋਈ ਵਾਹਵਾ ਚਿਰ ਤੋਂ ਪੈਲੀ ਦੇ ਕੋਈ ਰੈਂਸ ਚੱਲਦੀ ਸੀ ਤੇ ਸਾਡੇ ਦੁਸ਼ਮਣਾਂ ਨੇ ਘਰ ਨੂੰ ਘੇਰਾ ਪਾਇਆ, ਅੱਠ ਨੌ ਬੰਦੇ ਨੇ, ਤੇ ਦੋ ਫਰਵਰੀ ਨੂੰ ਬੱਚਾ ਗੁਰਮੁਖ ਸਿੰਘ ਸਾਢੇ ਸੋਲਾਂ ਸਾਲ ਦਾ ਬੱਚਾ ਕਿ ਇਹਨਾਂ ਗੋਲੀਆਂ ਚਲਾਈਆਂ ਨੇ ਤੇ ਮੱਥੇ 'ਚ ਗੋਲੀ ਦੇ ਨਾਲ ਡੈਥ ਹੋ ਗਈ ਬੱਚੇ ਦੀ। ਤੇ ਪਰਚਾ ਇਹਨਾਂ ਨੇ ਦਰਜ ਕੀਤਾ, ਕਾਰਵਾਈ ਕੀਤੀ ਪੁਲਿਸ ਨੇ, ਤੇ ਬਾਕੀ ਜਿਹੜੀ ਬੰਦੇ ਭਗੌੜੇ ਨੇ ਉਹਨਾਂ ਨੂੰ ਨਹੀਂ ਫੜ ਰਿਹਾ। ਜਿਹੜੇ ਵਾਧੇ ਜ਼ੁਲਮ ਦੇ ਬੰਦੇ ਵਿੱਚ ਤਿੰਨ ਪਾਉਣੇ ਨੇ ਉਹ ਵੀ ਨਹੀਂ ਪਾਏ, ਤੇ ਸਾਨੂੰ ਹਾਂਜੀ ਹਾਂਜੀ ਕਰੀ ਜਾਂਦੀ ਪੁਲਿਸ, ਤੇ ਪੁਲਿਸ ਦੀ ਰਾਏ ਦੇ ਨਾਲ ਹੀ ਇਹ ਬੰਦੇ ਬਾਹਰ ਫਿਰਦੇ ਨੇ। ਤੇ ਸਾਨੂੰ ਇਹਨਾਂ ਦਾ ਹੋਰ ਵੀ ਨੁਕਸਾਨ ਕਰਨ ਦਾ ਬੜਾ ਸਾਨੂੰ ਇਸ ਗੱਲ ਦਾ ਡਰ ਆ ਕਿ ਅਸੀਂ ਇਹ ਮੰਗ ਕਰਦੇ ਹਾਂ ਕਿ ਅ- ਅਫਸਰਾਂ ਦੇ ਅਗਾੜੀ ਕਿ ਇਹਨਾਂ ਵਾਧੇ ਜ਼ੁਲਮ ਦੇ ਜਿਹੜੇ ਬੰਦੇ ਬਾਕੀ ਨੇ ਉਹ ਵੀ ਵਿੱਚ ਪਰਚੇ ਦੇ ਪਾਏ ਜਾਣ ਤੇ ਬੰਦੇ ਗ੍ਰਿਫਤਾਰ ਕੀਤੇ ਜਾਣ, ਕਾਰਵਾਈ ਹੋਵੇ।
ਹਾਂਜੀ।
ਨਾ ਵੀਰ ਜੀ ਆਪਣਾ?
ਅ, ਸਰ ਬਲਬੀਰ ਸਿੰਘ।
ਪਿੰਡ?
ਤਲਵੰਡੀ ਰਾਏ ਦਾਦੂ।
ਕੀ ਅ, ਇੱਥੇ ਡੀਐਸਪੀ ਦਫ਼ਤਰ ਆਏ ਹੋ, ਕੀ ਮੁਸ਼ਕਿਲ ਹੈ?
ਅ, ਸਰ ਮੇਰੇ 'ਤੇ ਨਾ ਐਫ ਆਈ ਆਰ ਰਜਿਸਟਰਡ ਕੀਤੀ ਗਈ ਸੀ ਐਸ ਐਚ ਓ ਜਸਜੀਤ ਵੱਲੋਂ ਦੋ ਹਜ਼ਾਰ ਤੇਈ ਵਿੱਚ, ਜਦ ਕਿ ਉਹ ਟੋਟਲ ਫੇਕ ਹੈ, ਝੂਠੀ ਸੀ। ਅਤੇ ਇਹ ਜਿਹੜੇ ਇਸ ਰਿਗਾਰਡਿੰਗ ਵਿੱਚ ਐਸ ਐਚ ਓ ਸਾਹਿਬ ਵੱਲੋਂ ਵੀ ਤਫਤੀਸ਼ ਕੀਤੀ ਗਈ। ਮੈਂ ਜਸ ਅ, ਜਸਵੰਤ ਕੌਰ ਆਈ ਸੀ ਗਿਆਰਾਂ ਨਵੰਬਰ ਨੂੰ, ਤੇ ਉਹਦੇ ਹੁਕਮਾਂ ਅਨੁਸਾਰ ਪਰਚਾ ਦਰਜ ਹੋਇਆ ਸੀ ਦੋ ਸੌ ਉਨਤਾਲੀ ਬਾਈ ਨਵੰਬਰ ਨੂੰ। ਜ ਮੇਰੇ ਤੇ ਤਿੰਨ ਸੌ ਉਨਾਸੀ ਬੀ ਲਾਈ ਸੀ, ਜਦ ਕਿ ਮੈਂ M A M Phil pass out ਹਾਂ।
ਕੀ ਇਲਜ਼ਾਮ ਕੀ ਤੁਹਾਡੇ ਤੇ?
ਮੈਨੂੰ ਝੂਠਾ ਟਾਰਗੇਟ ਕੀਤਾ ਜਾ ਰਿਹਾ ਬਾਰ ਬਾਰ ਕਿ ਤੈਨੂੰ ਨਾ ਤੇ ਕੋਈ ਯੂ ਪੀ ਐਸ ਦੀ ਤਿਆਰੀ ਕਰਨ ਦਿੱਤੀ ਜਾ ਰਹੀ ਮੈਨੂੰ, ਅਤੇ ਪੁਲਿਸ ਵੱਲੋਂ ਮੇਰੇ 'ਤੇ ਰੇਡ ਕੀਤੀ ਜਾ ਰਹੀ ਬਾਰ ਬਾਰ ਕਿ ਇਹਨੂੰ ਅਰੈਸਟ ਕੀਤਾ ਜਾਵੇ ਅਤੇ ਮੇਰੀ ਲਾਈਫ ਜਿਹੜਾ ਡਿਸਟਰੋ ਡਿਸਟਰੋਏ ਕੀਤੀ ਜਾਵੇ। ਜਿਸ ਕਿ ਇਸ ਰਿਗਾਰਡਿੰਗ ਮੈਂ ਤਫਤੀਸ਼ ਐਸ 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 ਪੀ ਸਾਹਿਬ ਵੱਲੋਂ ਹੁਕਮਾਂ ਅਨੁਸਾਰ ਪਰਚਾ ਕਹਿੰਦੇ ਝੂਠਾ ਪਾਇਆ ਗਿਆ। ਐਸ ਐਚ ਓ ਖਹਿਰਾ ਸਾਹਿਬ ਅਤੇ ਡੀ ਐਸ ਪੀ ਸਾਹਿਬ ਨੇ ਵੀ ਕਹਿ ਦਿੱਤਾ ਕਿ ਪਰਚਾ ਝੂਠਾ, ਅਤੇ ਫਿਰ ਵੀ ਉਹਨਾਂ ਦੀ ਉਲੰਘਣਾ ਲਾਅ ਐਂਡ ਆਰਡਰ ਦੀਆਂ ਧੱਜੀਆਂ ਉਡਾ ਰਹੇ ਆ। ਇਸ ਰਿਗਾਰਡਿੰਗ ਇੱਕ ਤਿੰਨ ਅਪ੍ਰੈਲ ਨੂੰ ਝਗੜਾ ਹੋਇਆ ਸੀ, ਜਿਹੜਾ ਪ੍ਰਕਾਸ਼ ਕੌਰ ਨੂੰ ਸੱਟਾਂ ਲੱਗੀਆਂ ਸੀ, ਉਹਦੇ ਵਿੱਚ ਤਫਤੀਸ਼ ਕੀਤੀ ਗਈ ਸੀ ਅਤੇ ਉਹਦੇ ਵਿੱਚ ਐਸ ਐਚ ਓ ਸਾਹਿਬ ਅਤੇ ਜਸਵੰਤ ਕੌਰ ਦੇ ਹੁਕਮਾਂ ਅਨੁਸਾਰ ਹੀ ਪਰਚਾ ਦਰਜ ਹੋਇਆ ਸੀ। ਅਤੇ ਹੁਣ ਇਹ ਐਸ ਐਚ ਓ ਸਾਹਿਬ ਖਹਿਰਾ ਸਾਹਿਬ ਖੁਦ ਹੀ ਲਾਅ ਐਂਡ ਆਰਡਰ ਦੇ ਧੱਜੀਆਂ ਉਡਾ ਰਿਹਾ, ਕਹਿੰਦਾ ਕਿ ਇਹਨਾਂ ਨੇ ਝੂਠੀ ਰੰਜਿਸ਼ ਕਰਕੇ ਪਰਚਾ ਦਰਜ ਕਰਾਇਆ, ਜਦ ਕਿ ਇਹ ਹੁਕਮਾਂ ਨੂੰ ਜਸਵੰਤ ਕੌਰ ਦੇ ਹੁਕਮਾਂ ਅਨੁਸਾਰ ਬਾਈ ਨਵੰਬਰ ਦੋ ਹਜ਼ਾਰ ਤੇਈ ਨੂੰ ਪਰਚਾ ਦਰਜ ਕੀਤਾ ਗਿਆ ਸੀ ਦੋ ਸੌ ਉਨਤਾਲੀ। ਹੁਣ ਕੀ ਹੁੰਦਾ ਕਿ ਬਾਈ ਨਵੰਬਰ ਨੂੰ ਪੁਲਿਸ ਜਸਵੰਤ ਸਿੰਘ ਦੇ ਘਰ ਜਾ ਜਾ ਕੇ ਚਾਹ ਪੀ ਰਹੀ ਹੈ, ਨਾ ਉਹਨੂੰ ਅਰੈਸਟ ਕੀਤਾ ਜਾ ਰਿਹਾ, ਜਦਕਿ ਸਾਡਾ ਪਰਚਾ ਅੱਠ ਨੌ ਮਹੀਨੇ ਬਾਅਦ ਦਰਜ ਹੋਇਆ ਤਫਤੀਸ਼ ਅਨੁਸਾਰ, ਅਤੇ ਜਦ ਕਿ ਉਹਨੂੰ ਨਾ ਅਰੈਸਟ ਕੀਤੀ ਜਾ, ਨਾ ਹੀ ਬੇਲਾਂ ਕਰਵਾ ਰਿਹਾ। ਅਤੇ ਮੈਨੂੰ ਪੂਰਾ ਰ- ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪੂਰਾ ਹਰਿਆਸਮੈਂਟ ਕੀਤਾ ਜਾ ਰਿਹਾ, ਨਾ ਮੇਰਾ ਪਰਚਾ ਖਾਰਜ ਕੀਤਾ ਜਾ ਰਿਹਾ, ਨਾ ਹੀ ਮੇਰੀ ਕੋਈ ਹੈਲਪ ਕੀਤੀ ਜਾ ਰਹੀ ਹੈ, ਜਦ ਕਿ ਮੈਂ M A M pass out ਹਾਂ, ਕਿ ਜਦ ਮੇਰੀ ਪੂਰੀ ਲਾਈਫ ਹੀ ਡਿਸਟਰੋਏ ਕਰ ਦਿੱਤੀ ਜਾ ਰਹੀ ਹੈ। ਮੈਨੇ ਪ੍ਰਸ਼ਾਸਨ ਵੱਲੋਂ ਇਹੀ ਆ ਅਪੀਲ ਹੈ ਕਿ ਮੈਨੂੰ ਇਨਸਾਫ ਦਿੱਤਾ ਜਾਵੇ ਅਤੇ ਮੇਰਾ ਪਰਚਾ ਖਾਰਜ ਕੀਤਾ ਜਾਵੇ ਅਤੇ ਮੈਂ ਆਪਣੀ ਲਾਈਫ ਨਾਲ ਦੀ ਨਾਲ ਮੈਂ ਹੋਰ ਵੀ ਬੱਚਿਆਂ ਨੂੰ ਇੰਪਰੂਵ ਕਰ ਛੱਡਾਂ ਕਿ ਆਪਣੀ ਲਾਈਫ 'ਚ ਕਿੱਦਾਂ ਸੈਟਅਪ ਕਰਦੇ ਆ, ਕਿੱਦਾਂ ਲਾਈਫ ਨੂੰ ਇੰਪਰੂਵ ਕਰ ਸਕਦੇ ਆ। ਇਹ।
ਬਲਜੀਤ ਸਿੰਘ।
ਪਿੰਡ?
ਵੰਝਾਂ ਵਾਲਾ।
ਕੀ ਮਸਲਾ ਹੈ?
ਇਹ ਸਰ ਮਸਲਾ ਇਹ ਉਹ ਝਗੜੇ ਦਾ, ਰਸਤੇ ਦਾ ਮਸਲਾ। ਰਸਤੇ ਨੂੰ ਨਹੀਂ ਲੰਘਣ ਦਿੰਦੇ। ਤਿੰਨ ਚਾਰ ਸਾਲ ਹੋ ਗਏ ਮੈਂ ਵੱਟਾਂ ਸਣੀ ਆਉਂਦਾ ਜਾਂਦਾ, ਰਸਤੇ ਸਾਨੂੰ ਨਹੀਂ ਲੰਘਣ ਨਹੀਂ ਦਿੰਦੇ। ਸਰਕਾਰੀ ਰਸਤਾ ਹੈ ਅਤੇ ਅਜਨਾਲੇ ਥਾਣੇ ਦਾ ਮੈਟਰ ਇਹ। ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਇਹ ਛੇਵੇਂ ਮਹੀਨੇ ਸਤਾਈ ਤਰੀਕ ਦਾ ਮੈਟਰ ਹੈ ਅਤੇ ਹਜੇ ਤੱਕ ਅੱਠ ਨੌ ਮਹੀਨੇ ਹੋ ਗਏ, ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਇਹਦਾ।
ਨਹੀਂ ਕੋਈ ਪਰਚਾ ਵੀ ਦਰਜ ਹੋਇਆ ਕੋਈ?
ਹਾਂਜੀ ਹਾਂਜੀ, ਪਰਚਾ ਹੋਇਆ ਸਰ ਦਰਜਾ। ਅਤੇ ਬਾਕੀ ਮੇਰੀਆਂ ਵੀਡੀਓ ਵੀ ਜਿਹੜੀਆਂ ਘਰ ਆਣ ਕੇ ਗਲ ਪਏ, ਵੀਡੀਓ ਵੀ ਹੈਗੀਆਂ।
ਹੁਣ ਕੀ ਮੰਗ ਕਰਦੇ ਹੋ?
ਆਹ ਦੇਖੋ।
ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੰਗ ਮੈਂ ਸਜ਼ਾ ਦਿਵਾਉਣਾ ਚਾਹੁੰਦਾ, ਮੈਨੂੰ ਇਨਸਾਫ ਮਿਲਣਾ ਚਾਹੀਦਾ।
ਪੁਲਿਸ ਫੜਦੀ ਨਹੀਂ, ਪੈਸੇ ਲੈ ਕੇ ਤੇ ਵਾਪਸ ਆ ਜਾਂਦੀ ਹੈ।
ਹਾਂਜੀ ਹਾਂਜੀ।
ਬਾਪੂ ਜੀ, ਕੀ ਨਾਂ ਤੁਹਾਡਾ?
ਛਿੰਦਾ ਸਿੰਘ ਜੀ।
ਪਿੰਡ ਕਿਹੜਾ ਜੀ?
ਤਲਵੰਡੀ ਰਾਏ ਦਾਦੂ।
ਉੱਚੀ ਬੋਲੋ ਥੋੜ੍ਹਾ ਜਿਹਾ, ਮਸਲਾ ਕੀ ਹੈ?
ਇਹ ਮਸਲਾ ਜੀ ਆਪਣਾ ਇਹ ਹੁਣ ਤਾਂ ਆਪਣਾ ਧੱਕੇ ਨਾਲ ਜਾਣ ਕੇ ਮੇਰੇ ਜਗ੍ਹਾ ਮਲਦੇ ਤੇ ਮੇਰਾ ਥਾਂ ਜਿਹੜਾ ਗਲੀ ਦੇ ਸੀ ਨਾ, ਪੈਪ ਆਉਂਦਾ ਤੇ ਪਾਣੀ ਦਾ, ਤੂੰ ਕਹਿੰਦੇ ਤੇਰਾ ਪਾਈਪ ਨਹੀਂ ਪੈਣ ਦੇਣਾ। ਤੇ ਰਾਏ ਸਿੱਖ।
ਕੌਣ ਲੋਕ ਨੇ? ਨਹੀਂ ਨਹੀਂ, ਕੀ ਨਾਂ ਉਹਨਾਂ ਦਾ?
ਸਰਜੀਤ ਸਿੰਘ।
ਤੁਹਾਡੇ ਪਿੰਡ ਦਾ ਹੀ ਹੈ?
ਸਾਡੇ ਪਿੰਡ ਦਾ ਹੀ ਗੁਆਂਢੀ ਹੈ, ਨਾਲ ਗੁਆਂਢ।
ਅੱਜ ਇੱਥੇ ਡੀਐਸਪੀ ਸਾਹਿਬ ਨੂੰ ਮਿਲਣ ਆਏ ਹੋ, ਕੀ ਕਹਿਣ ਆਏ ਹੋ?
ਇਹੀ ਕਹਿੰਦੇ ਵੀ ਸਾਡੇ ਅ- ਅ- ਕੋਈ ਨਾ ਪੁਲਿਸ ਪੁਲਿਸ ਫੜਨ ਨਹੀਂ ਜਾਂਦੀ, ਸਾਡਾ ਮਸਲਾ ਹੱਲ ਹੋ ਜਾ।
ਦਰਖਾਸਤ ਦਿੱਤੀ ਕੋਈ?
ਆ ਹਾਂਜੀ, ਉਹਦਾ ਭਤੀਜਾ ਧਮਕੀਆਂ ਦਿੰਦਾ ਵੀ ਰਾਜੀਨਾਮਾ ਕਰੋ, ਨਹੀਂ ਤਾਂ ਅਸੀਂ ਤੇਰੇ ਨਾਲ ਹੋਰ ਕੁਝ ਕਰਾਂਗੇ ਅਸੀਂ।
ਭੈਣ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਪ੍ਰਵੀਨ ਕੌਰ, ਮੈਂ ਪਾਵਨ ਵਾਲਮੀਕ ਤੀਰਥ ਐਕਸ਼ਨ ਕਮੇਟੀ ਤੋਂ ਜ਼ਿਲ੍ਹਾ ਪ੍ਰਧਾਨ ਅਜਨਾਲੇ ਤੋਂ।
ਕੀ ਮਸਲਾ ਲੈ ਕੇ ਆਏ ਹੋ ਅੱਜ?
ਮਸਲੇ ਪਬਲਿਕ ਦੇ ਹੀਗੇ, ਜੋ ਗਰੀਬ ਜਨਤਾ ਵਾ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ ਥਾਣਿਆਂ ਦੇ ਵਿੱਚ। ਕੁਛ ਮਸਲੇ ਅਜਨਾਲੇ ਥਾਣੇ ਦੇ ਹੀ ਔਰ ਕੁਛ ਲੋਪੋਕੇ ਥਾਣੇ ਦੇ, ਅਟਾਰੀ ਡੀਐਸਪੀ ਦੇ ਸਾਹਿਬ ਦੇ ਧਿਆਨ ਦੇ ਵਿੱਚ ਸੀਗੇ, ਭਿੰਡੀ ਥਾਣੇ ਦੇ ਸੀਗੇ, ਵੱਖ-ਵੱਖ ਥਾਣਿਆਂ ਦੇ ਮੈਟਰ ਸੀਗੇ। ਔਰ ਇਹਨਾਂ ਮੈਟਰਾਂ ਦਾ ਕਰਕੇ ਜਿਹੜਾ ਅੱਜ ਪੰਦਰਾਂ ਤਰੀਕ ਦਾ ਧਰਨਾ ਮਿੱਥਿਆ ਗਿਆ ਸੀਗਾ ਏਅਰਪੋਰਟ ਰੋਡ ਕੰਬੋ ਪੁਲੀ ਤੇ। ਸੋ ਇਹਨਾਂ ਡੀਐਸਪੀ ਸਾਹਿਬ ਨੇ ਜਿਹੜਾ ਸਾਨੂੰ ਵਿਸ਼ਵਾਸ ਦੇ ਵਿੱਚ ਲਿਆ ਵਾ ਕਿ ਜਿਹੜੇ ਤੁਹਾਡੇ ਮਸਲੇ ਆ ਹੱਲ ਕੀਤੇ ਜਾਣਗੇ ਔਰ ਧਰਨਾ ਜਿਹੜਾ ਪੈਂਡਿੰਗ ਪਾਇਆ ਗਿਆ ਵਾ, ਪਰ ਇਹ ਮਿੱਠੀ ਗੋਲੀ ਸਾਨੂੰ ਬੜੀ ਵਾਰ ਦੇ ਚੁੱਕੇ ਆ। ਅਸੀਂ ਇਹ ਚੀਜ਼ ਦਾ ਵਿਸ਼ਵਾਸ ਤੇ ਨਹੀਂ ਕਰਦੇ, ਪਰ ਫਿਰ ਵੀ ਸਾਨੂੰ ਇਹਨਾਂ ਵਿਸ਼ਵਾਸ ਵਿੱਚ ਲਿਆ ਵਾ। ਜੇ ਗਰੀਬ ਜਨਤਾ ਦੇ ਮਸਲੇ ਹੱਲ ਨਹੀਂ ਹੁੰਦੇ ਕੁਛ ਦਿਨਾਂ ਤੱਕ, ਤਾਂ ਵੀਹ ਤਰੀਕ ਨੂੰ ਜਿਹੜਾ ਅਸੀਂ ਜਥੇਬੰਦੀਆਂ ਦੇ ਨਾਲ ਫਿਰ ਮਿਲਾਪ ਕਰਕੇ ਬਹਿ ਗੱਲਬਾਤ ਕਰਕੇ ਤੇ ਵੀਹ ਤਰੀਕ ਨੂੰ ਜਿਹੜਾ ਧਰਨਾ ਉਸੇ ਜਗ੍ਹਾ ਤੇ ਫਿਰ ਲਾਇਆ ਜਾਏਗਾ।
ਹਾਂਜੀ ਪ੍ਰਧਾਨ ਜੀ, ਕੀ ਮਸਲਾ ਸਾਰਾ?
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੈਂ ਸਰਵਣ ਵਿਸ਼ੂ ਵਾਲਮੀਕੀ ਧਰਮ ਸਮਾਜ ਸੰਗਠਨ ਤੋਂ ਪੰਜਾਬ ਪ੍ਰਧਾਨ ਔਰ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਦਾ ਵੀ ਪੰਜਾਬ ਪ੍ਰਧਾਨ। ਔਰ ਬੇਨਤੀ ਹੈ ਕਿ ਇੱਥੇ ਜੋ ਗਰੀਬ ਜਨਤਾ ਵਾ, ਵੱਖ-ਵੱਖ ਥਾਣੇ 'ਚ ਪੈਂਡਿੰਗ ਪਏ ਮਸਲੇ ਸੀ ਤੇ ਅੱਜ ਜਿਹੜਾ ਪੰਦਰਾਂ ਮਾਰਚ ਨੂੰ ਸਾਡਾ ਏਅਰਪੋਰਟ ਰੋਡ ਤੇ ਧਰਨਾ ਸੀ ਤੇ ਐਸਐਸਪੀ ਹੁਕਮਾਂ ਅਨੁਸਾਰ ਜਿਹੜਾ ਧਰਨਾ ਸਾਡਾ ਵਾ ਪੈਂਡਿੰਗ ਪਾਇਆ ਗਿਆ ਵਾ। ਡੀਐਸਪੀ ਅਟਾਰੀ ਔਰ ਡੀਐਸਪੀ ਅਜਨਾਲਾ ਜਿਹੜਾ ਵਾ, ਇਹਨਾਂ ਦੇ ਥਾਣੇ ਦੇ ਵਿੱਚ ਜਿਹੜੇ ਪੈਂਡਿੰਗ ਪਏ ਮਸਲੇ ਛੇ ਛੇ ਮਹੀਨੇ ਤੋਂ, ਸਾਲ ਸਾਲ ਤੋਂ, ਕੋਈ ਲੜਕੀਆਂ ਨਾਲ ਧੱਕੇ ਹੋਏ ਸੀ ਗਰੀਬ ਜਨਤਾ ਦੇ ਨਾਲ ਤੇ ਕੁਝ ਗਰੀਬ ਜਨਤਾ ਦੇ ਨਾਲ ਜਿੱਦਾਂ ਵੀ ਕਿਸੇ ਦੇ ਬੱਚਿਆਂ ਨੂੰ ਗੋਲੀਆਂ ਮਾਰ ਕੇ ਗੈਂਗਸਟਰੀ ਜਿਹੜੀ ਸ਼ਰੇਆਮ ਦਿਖਾਈ ਗਈ ਆ, ਅੱਜ ਤੱਕ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਉਹ ਅੱਜ ਜਿਹੜੀ ਸੀ ਜਨਤਾ ਇਕੱਠੀ ਹੋਈ ਸੀ, ਉਹ ਡੀਐਸਪੀ ਅਟਾਰੀ ਨੇ ਤੇ ਡੀਐਸਪੀ ਰਾਜਕੁਮਾਰ ਨੇ ਸਾਨੂੰ ਭਰੋਸਾ ਦਿਵਾਇਆ ਵਾ ਕਿ ਚੰਦ ਦਿਨਾਂ ਦੇ ਵਿੱਚ ਜਿਹੜੇ ਤੁਹਾਡੇ ਮਸਲੇ ਹੱਲ ਕੀਤੇ ਜਾਣਗੇ। ਉਹ ਅਗਰ ਜੇ ਚੰਦ ਦਿਨਾਂ ਵਿੱਚ ਸਾਡੇ ਮਸਲੇ ਹੱਲ ਨਹੀਂ ਕੀਤੇ ਜਾਂਦੇ, ਉਹ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜਾ ਆ ਵੀਹ ਤਰੀਕ ਨੂੰ ਜਿਹੜਾ ਵਾ ਇਹੀ ਧਰਨਾ ਜਿਹੜਾ ਵਾ ਏਅਰਪੋਰਟ ਰੋਡ ਤੇ ਤੇ ਉਹ ਏਅਰਪੋਰਟ ਰੋਡ ਜਾਮ ਕਰਾਂਗੇ ਤੇ ਜਨਤਾ ਨੂੰ ਇਨਸਾਫ ਦਿਵਾਵਾਂਗੇ। ਤੇ ਜਿਹੜੀ ਬਾਰ-ਬਾਰ ਜਿਹੜੀ ਪੁਲਿਸ ਦੀ ਨਾਕਾਮੀ ਆ ਵੀ ਜਿਹੜੀ ਮਤਈ ਪਾਰਟੀ ਆ ਉਹਨਾਂ ਕੋਲ ਫੇਰੇ ਮਰਵਾਈ ਜਾਂਦੇ ਆ, ਪਰ ਦੋਸ਼ੀਆਂ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਜਾਂਦਾ। ਔਰ ਇੱਕ ਗ੍ਰੰਥਕਾਰ ਦਾ ਮੈਟਰ ਆ ਕਿ ਇੱਕ ਗੁੜੀਆ ਦੇ ਨਾਲ ਧੱਕੇਸ਼ਾਹੀ ਕੀਤੀ ਹੋਈ ਧਰਾਰ ਘਰ ਦੇ ਲੋਕ ਨੇ, ਬਲਕਿ ਉਲਟਾ ਪਰਚਾ ਜਿਹੜਾ ਵਾ ਗਰੀਬ ਜਨਤਾ ਤੇ ਕੀਤਾ ਗਿਆ ਵਾ, ਕਿਉਂਕਿ ਉਹਨਾਂ ਤੇ ਪਰਚਾ ਨਹੀਂ ਕੀਤਾ ਗਿਆ ਕਿਉਂਕਿ ਉਹ ਤਗੜੇ ਘਰ ਨਾਲ ਸੰਬੰਧਿਤ ਆ। ਉਹ ਉਸੇ ਤਰ੍ਹਾਂ ਦਾ ਇੱਕ ਮੈਟਰ ਆ ਸਾਡੇ ਕੋਲ ਚੱਕ ਡੋਗਰਾਂ ਤੋਂ, ਕੁੜੀ ਦੇ ਨਾਲ ਧੱਕੇਸ਼ਾਹੀ ਕੀਤੀ ਹੋਈ ਆ ਔਰ ਅਜੇ ਤੱਕ ਉਹ ਕੁੜੀ ਆ ਵਿਚਾਰੀ ਜੇ ਪਰਚਾ ਦਰਜ ਕਰਦਾ ਵਾ ਤੇ ਅਜੇ ਤੱਕ ਵਿਚਾਰੀ ਇਨਸਾਫ ਮੰਗਣ ਵਾਸਤੇ ਥਾਂ ਥਾਂ ਧੱਕੇ ਖਾਂਦੀ ਫਿਰਦੀਆਂ। ਇਹ ਤਰ੍ਹਾਂ ਦੇ ਲੋਕ ਜਿਹੜੇ ਆ, ਚੰਗੇ ਅਫਸਰ ਜਿਹੜੇ ਆ, ਸਾਨੂੰ ਇਹਨਾਂ ਤੋਂ ਕੋਈ ਵੀ ਉਮੀਦ ਨਹੀਂ। ਆਪਣੇ ਆਪ ਨੂੰ ਕੁਰਸੀਆਂ ਤੇ ਬਹਿ ਕੇ ਗਰੀਬ ਜਨਤਾ ਦੀ ਜਿਹੜੀ ਤਨਖਾਹ ਲਈ ਜਾਂਦੇ ਆ, ਪਰ ਇਨਸਾਫ ਦੀ ਉਮੀਦ ਕਿਸੇ ਪਾਸੇ ਵੀ ਨਹੀਂ ਲੱਗਦੀ। ਔਰ ਆਉਣ ਵਾਲੇ ਸਮੇਂ ਵਿੱਚ ਜੋ ਸਾਡੀ ਸੰਸਥਾ ਦੇ ਨਾਲ ਕਰਕੇ ਸਲਾਹ ਮਸ਼ਵਰਾ ਔਰ ਇਹ ਗਰੀਬ ਜਨਤਾ ਨੂੰ ਇਨਸਾਫ ਦਿਵਾਵਾਂਗੇ। ਧੰਨਵਾਦ।
ਅ, ਹਾਂਜੀ ਡੀਐਸਪੀ ਸਾਹਿਬ, ਇਹ ਕੀ ਮੈਟਰ ਹੈ ਜੀ ਜਿਹੜਾ ਗੱਬਰ ਸਾਹਿਬ ਮਿਲੇ ਤੁਹਾਨੂੰ ਅੱਜ?
ਅੱਜ ਸਰਵਣ ਸਿੰਘ ਗੱਬਰ ਜਿਹੜੇ ਹੈਗੇ ਆ, ਕੁਛ ਇੱਕ ਕੰਪਲੇਂਟਸ ਜਿਹੜੀਆਂ ਹੈਗੀਆਂ ਅਜਨਾਲੇ ਥਾਣੇ 'ਚ ਪੈਂਡਿੰਗ ਆ, ਉਹਦੇ ਸੰਬੰਧੀ ਇਹਨਾਂ ਨੇ ਮੈਨੂੰ ਆਪਣਾ ਮੰਗ ਪੱਤਰ ਦਿੱਤਾ। ਇਹਦੇ ਵਿੱਚ ਐਸਐਚਓ ਹਰਪਾਲ ਸਿੰਘ ਇੰਸਪੈਕਟਰ ਜਿਹੜੇ ਆ ਮੇਰੇ ਕੋਲ ਹੀ ਬੈਠੇ ਆ। ਅਸੀਂ ਡਿਸਕਸ ਕਰਕੇ ਜਲਦੀ ਤੋਂ ਜਲਦੀ ਜਿਹੜੇ ਇਹ ਮੈਟਰ ਆ ਨਿਬੇੜਨ ਦੀ ਕੋਸ਼ਿਸ਼ ਕਰਾਂਗੇ।